ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰੂ ਘਰ ਸ਼੍ਰੀ ਬੇਰ ਸਾਹਿਬ ਵਿਖੇ ਅੱਜ SGPC ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਅਤੇ SGPC ਦੇ ਕਈ ਮੈਂਬਰ ਸੰਤ ਸਮਾਜ ਸਣੇ ਇੱਕ ਉੱਚ ਪੱਧਰੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ, ਜਿਸ ਦੇ ਵਿੱਚ 550 ਸਾਲਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਤਿਆਰੀਆਂ ਨੂੰ ਲੈ ਕੇ ਚਰਚਾ ਕੀਤੀ ਗਈ ਅਤੇ ਨਾਲ ਹੀ ਗੋਬਿੰਦ ਸਿੰਘ ਲੌਂਗੋਵਾਲ ਨੇ ਦੱਸਿਆ ਕਿ 550 ਸਾਲਾ ਪ੍ਰਕਾਸ਼ ਪੁਰਬ ਦੇ ਦੌਰਾਨ ਸੁਲਤਾਨਪੁਰ ਲੋਧੀ ਵਿਖੇ ਸਿਰਫ ਇੱਕ ਹੀ ਮੰਚ ਤਿਆਰ ਕੀਤਾ ਜਾਵੇਗਾ, ਜਿੱਥੋਂ ਧਾਰਮਿਕ ਆਗੂ ਅਤੇ ਸਿਆਸੀ ਆਗੂ ਆਵਾਮ ਨੂੰ, ਸਿੱਖ ਸੰਗਤ ਨੂੰ ਸੰਬੋਧਿਤ ਕਰਨਗੇ। ਹੁਣ ਇਹ ਕਿੱਥੇ ਤੱਕ ਜਾਇਜ਼ ਹੈ ਜਾਂ ਕਿੱਥੇ ਤੱਕ ਨਾਜਾਇਜ਼, ਇਹ ਫੈਸਲਾ ਸਿੱਖ ਸੰਗਤ ਕਰੇਗੀ। ਤੇ ਦੂਸਰੇ ਪਾਸੇ ਉਹਨਾਂ ਨੇ ਪਾਕਿਸਤਾਨ ਦਾ ਵੀ ਸ਼ੁਕਰੀਆ ਅਦਾ ਕੀਤਾ, ਕਿਉਂਕਿ ਉਹਨਾਂ ਨੇ ਵਿਸਾਖੀ ਦੇ ਮੌਕੇ ਦੇ ਉੱਤੇ 3000 ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਪਾਕਿਸਤਾਨ ਦਾ ਵੀਜ਼ਾ ਦਿੱਤਾ ਹੈ। ਹੋਰ ਕੀ ਕੁਝ ਕਿਹਾ, ਤੁਸੀਂ ਆਪ ਸੁਣੋ।
ਸੋ ਅੱਜ ਜਿਹੜਾ ਹੈ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਸੰਬੰਧੀ ਜੋ ਕਰਵਾਏ ਜਾਣੇ ਸਮਾਗਮਾਂ ਦੀਆਂ ਤਿਆਰੀਆਂ, ਉਹਨਾਂ ਦੇ ਪ੍ਰਬੰਧਾਂ ਦੇ ਸੰਬੰਧੀ ਸਾਡੇ ਸਾਰੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਹੋਰ ਵਿਦਵਾਨ ਸੱਜਣ, ਕਾਰ ਸੇਵਾ ਵਾਲੇ ਮਹਾਂਪੁਰਸ਼ ਤੇ ਸਾਰੇ ਸੱਜਣਾਂ ਦੀ ਇੱਕ ਮੀਟਿੰਗ ਕੀਤੀ ਗਈ ਹੈ ਔਰ ਜਿਨ੍ਹਾਂ ਦੇ ਵਿੱਚ ਹੀ ਸਾਰਿਆਂ ਨੇ ਬਹੁਤ ਵਧੀਆ ਜਿਹੜੇ ਨੇ ਆਪੋ ਆਪਣੇ ਸੁਝਾਅ ਵੀ ਇਸ ਪ੍ਰਬੰਧਾਂ ਨੂੰ ਸੁਚਾਰੂ ਬਣਾਉਣ ਵਾਸਤੇ ਔਰ ਇਸ ਧਾਰਮਿਕ ਸਮਾਗਮਾਂ ਨੂੰ ਵਧੀਆ ਤਰੀਕੇ ਦੇ ਨਾਲ ਇਹਨੇ ਤਿਆਰੀਆਂ ਕਰਨ ਸੰਬੰਧੀ ਸਾਰਾ ਆਪਣੇ ਵਿਚਾਰਾਂ ਦਿੱਤੀਆਂ ਨੇ। ਸੋ ਮੈਂ ਸਮਝਦਾ ਕਿ ਇੱਕ ਤਾਂ ਸਾਡਾ ਇੱਥੋਂ ਦਾ ਜਿਹੜਾ ਇੱਥੇ ਸਪੈਸ਼ਲ ਤੌਰ ਤੇ ਜੋ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਦੇ 550 ਸਾਲਾ ਪ੍ਰਕਾਸ਼ ਪੁਰਬ ਦੀ ਸ਼ਤਾਬਦੀ ਹੈ, ਉਹਦਾ ਇੱਥੇ ਲਗਾਤਾਰ ਇੱਕ ਦਫ਼ਤਰ ਜਿਹੜਾ ਹੈ ਚੱਲੇਗਾ। ਇੱਕ ਸਾਡੇ ਸੈਕਟਰੀ ਜਿਹੜੇ ਨੇ ਇੱਥੇ ਨਿਯੁਕਤ ਕੀਤੇ ਗਏ ਨੇ, ਉਹ ਲਗਾਤਾਰ ਇੱਥੇ ਬੈਠ ਕੇ ਹੀ ਸਾਰੇ ਪ੍ਰਬੰਧਾਂ ਦੀ ਜਿਹੜੀ ਹੈ ਉਹ ਰੇਖ ਦੇਖ ਜਿਹੜੀ ਹੈ ਉਹ ਕੀਤੀ ਜਾਵੇਗੀ। ਬਾਕੀ ਜਿਵੇਂ ਰਿਹਾਇਸ਼ ਦਾ ਪ੍ਰਬੰਧ ਕਰਨਾ, ਲੰਗਰਾਂ ਦੇ ਪ੍ਰਬੰਧ ਕਰਨਾ, ਉਹਨਾਂ ਦੇ ਵਾਸਤੇ ਜ਼ਮੀਨਾਂ ਦਾ ਪ੍ਰਬੰਧ ਕਰਨਾ, ਸਾਰਾ ਇੱਥੋਂ ਦੀ ਜਿਹੜੀ ਸਾਡੀ ਸਬ ਕਮੇਟੀ ਆ, ਲੋਕਲ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਆਗੂ ਸਾਹਿਬਾਨ ਨੇ ਤੇ ਸਕੱਤਰ ਸਾਹਿਬ ਸਾਰੇ ਬੈਠ ਕੇ ਉਹ ਜਲਦੀ ਸਾਰਾ ਇਹ ਪ੍ਰਬੰਧ ਕਰ ਲੈਣਗੇ। ਇੱਕ ਇਹ ਹੈ ਕਿ ਅਸੀਂ ਸਾਡੀ ਸਾਰੀ ਮਨਸਾ ਵੀ ਇਹ ਸਤਿਗੁਰੂ ਮਹਾਰਾਜ ਕਿਰਪਾ ਕਰਨ ਇੱਕੋ ਹੀ ਸਟੇਜ ਲੱਗੇਗੀ ਜਿਹਦੇ ਵਿੱਚ ਸਾਰੇ ਹੀ ਧਾਰਮਿਕ, ਸਮਾਜਿਕ, ਰਾਜਨੀਤਿਕ ਨੇਤਾ ਜਿਹੜੇ ਨੇ ਉੱਥੇ ਗੁਰੂ ਨਾਨਕ ਦੇਵ ਸਾਹਿਬ ਦੇ ਜੀਵਨ ਪ੍ਰਤੀ ਜਿਹੜਾ ਸੰਬੋਧਨ ਹੋਣਗੇ। ਇੱਕੋ ਹੀ ਸਟੇਜ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਈ ਜਾਵੇਗੀ। ਇਹਦੇ ਲਈ ਮੈਂ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਹੈਗੇ ਸਾਡੇ ਕੈਪਟਨ ਸਾਹਿਬ, ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਨਾਲ ਵੀ ਅਸੀਂ ਮੁਲਾਕਾਤ ਕਰਾਂਗੇ, ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਇੱਕੋ ਹੀ ਇੱਥੇ ਸਟੇਜ ਲੱਗੇ, ਉਹਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਜਾਬ ਸਰਕਾਰ, ਭਾਰਤ ਸਰਕਾਰ, ਹੋਰ ਵੀ ਜਿਹੜੀ ਜਿਹੜੀਆਂ ਸਿੱਖ ਜਥੇਬੰਦੀਆਂ ਜਾਂ ਸਿੱਖ ਸੰਸਥਾਵਾਂ ਨੇ ਆ ਕੇ ਔਰ ਉੱਥੇ ਸ਼ਮੂਲੀਅਤ ਸਾਰੇ ਉਹ ਕਰਨ।
ਤੇ ਜੀ ਇੱਕ ਸਵਾਲ ਹੈ ਜੀ, ਪਾਕਿਸਤਾਨ ਵੱਲੋਂ ਬਿਆਨ ਆਇਆ ਵੀ ਐਤਕੀ ਵਿਸਾਖੀ ਤੇ ਜਿਹੜਾ 3000 ਵੀਜ਼ਾ ਜਿਹੜਾ ਆ ਦਿੱਤਾ ਜਾਊਗਾ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਚੰਗੀ ਗੱਲ ਹੈ, ਅਸੀਂ ਤਾਂ ਸਵਾਗਤ ਕਰਦੇ ਹਾਂ। 3000 ਵੀ ਉਹ ਤੋਂ ਵੱਧ ਦੇਣ ਸਗੋਂ, ਅਸੀਂ ਤਾਂ ਕਹਿੰਦੇ ਵੀ ਵੱਧ ਦੇਣ, ਭਾਵੇਂ 5000 ਦੇਣ, ਜਿਹੜੇ ਵੀ ਸਿੱਖ ਸ਼ਰਧਾਲੂ ਉੱਥੇ ਜਾਣਾ ਚਾਹੁੰਦੇ ਨੇ ਔਰ ਖੁੱਲ੍ਹੇ ਤੌਰ 'ਤੇ ਉਹਨੂੰ ਸਾਰਿਆਂ ਨੂੰ ਜਿਹੜਾ ਹੈ ਵੀਜ਼ੇ, ਅਸੀਂ ਅਪੀਲ ਵੀ ਕਰਾਂਗੇ ਪਾਕਿਸਤਾਨ ਸਰਕਾਰ ਨੂੰ ਵੀ ਵੱਧ ਤੋਂ ਵੱਧ ਖੁੱਲ੍ਹੇ ਤੌਰ 'ਤੇ ਉੱਥੇ ਜਿਹੜੇ ਯਾਤਰਾ ਕਰਨਾ ਚਾਹੁੰਦੇ ਨੇ ਗੁਰੂ ਨਾਨਕ ਦੇਵ ਸਾਹਿਬ ਦੇ ਉਹ ਪਾਵਨ ਧਰਤੀ ਨਨਕਾਣਾ ਸਾਹਿਬ ਦੀ ਜਾ ਕੇ ਨਤਮਸਤਕ ਹੋਣਾ ਚਾਹੁੰਦੇ ਨੇ, ਖੁੱਲ੍ਹੇ ਤੌਰ 'ਤੇ ਉਹਨਾਂ ਨੂੰ ਜਿਹੜੇ ਵੀਜ਼ੇ ਦੇਣੇ ਚਾਹੀਦੇ।
ਠੀਕ ਹੈ ਜੀ। ਇੱਕ ਸਵਾਲ ਹੋਰ ਹੈ ਜੀ।
ਪ੍ਰਧਾਨ ਜੀ, ਇੱਕ ਸਵਾਲ ਇੱਥੇ ਆ ਵੀ ਗੁਰਦੁਆਰਾ ਹੱਟ ਸਾਹਿਬ ਜਿਹੜੀ ਕਾਰ ਸੇਵਾ ਚੱਲ ਰਹੀ ਆ, ਉਹ ਪਿਛਲੇ ਕੁਝ ਸਮੇਂ ਤੋਂ ਰੁਕੀ ਹੈ, ਕੀ ਕਾਰਨ ਆ ਉਹਦਾ? ਕਿਉਂਕਿ ਇਸ ਵੇਲੇ ਦਾ ਟਾਈਮ ਬਹੁਤ ਗੋਲਡਨ ਟਾਈਮ ਆ ਚੱਲ ਰਿਹਾ, ਤੇ ਉਹ ਕੀ ਕਾਰਨ?
ਉਹ ਸਾਰੇ ਸ਼ੁਰੂ ਕਰਾ ਲਾਂਗੇ ਜੀ। ਜਿਹੜੇ ਵੀ ਅੱਜ ਇਸੇ ਕਰਕੇ ਮੀਟਿੰਗ ਬੁਲਾਈ ਸੀ, ਜਿੱਥੇ ਕਿਤੇ ਵੀ ਕਮੀਆਂ ਨੇ ਜੇ ਪ੍ਰਬੰਧਕ ਵਿੱਚ ਨੇ ਜਾਂ ਕਾਰ ਸੇਵਾ ਦੇ ਵਿੱਚ, ਸਾਰੇ ਹੀ ਇੱਥੇ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਉਹ ਸਾਰੀਆਂ ਹੀ ਅਸੀਂ ਲਗਾਤਾਰ ਉਹਨੂੰ ਤੇਜ਼ੀ ਦੇ ਨਾਲ ਅਸੀਂ ਜਿਹੜੀ ਕਾਰ ਸੇਵਾ ਸ਼ੁਰੂ ਕਰਵਾ ਰਹੇ ਹਾਂ।
ਅੱਛਾ, ਇੱਕ ਪ੍ਰਧਾਨ ਜੀ ਹੋਰ ਇੱਥੋਂ ਦੀ ਹਲਕੇ ਦੀ ਸੰਗਤ ਦੀ ਬਹੁਤ ਵੱਡੀ ਮੰਗ ਆ ਕਿ ਸਾਨੂੰ ਜਿਹੜਾ ਵਾ ਇਸ ਪਾਵਨ ਜਿਹੜਾ ਵਾ ਸ਼ਤਾਬਦੀ ਸਮਾਗਮ ਆ ਰਹੇ, ਇੱਥੇ ਕੋਈ ਮੈਡੀਕਲ ਕਾਲਜ ਜਾਂ ਕੋਈ ਵੱਡਾ ਮਲਟੀ ਸਪੈਸ਼ਲਿਟੀ ਹਸਪਤਾਲ, ਇਹ ਅੱਜ ਨਹੀਂ ਬਹੁਤ ਚਿਰ ਦੀ ਮੰਗ ਆ। ਬੀਬੀ ਜੀ ਵੀ ਬੈਠੇ ਆ ਤੇ ਹੋਰ ਵੀ ਸਾਡੇ ਜਿਹੜੇ ਇੱਥੇ ਹਲਕੇ ਦੇ ਨੁਮਾਇੰਦੇ ਬੈਠੇ, ਇਹ ਮੰਗ ਜਿਹੜੀ ਆ ਸਾਡੇ ਹਲਕੇ ਦੇ ਜਿੱਦਾਂ ਵੀ
ਮੈਂ ਤੇ ਮਜ਼ਬੂਤੀ ਨਾਲ ਐਂਡੋਰਸ ਕਰਦੀ ਹਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੰਗ ਇਹ ਹੈਗੀ, ਦੇਖੋ ਇਹ ਵੱਡੇ ਜਿਹੜੇ ਹਸਪਤਾਲਾਂ ਦੀਆਂ ਗੱਲਾਂ ਹੁੰਦੀਆਂ ਨੇ, ਇਹ ਸਰਕਾਰਾਂ ਦਾ ਕੰਮ ਹੁੰਦਾ ਹੈ।
ਹੈਗੀ ਆ।
ਮੈਂ ਵੀ ਸਰਕਾਰ ਨੂੰ ਅਪੀਲ ਕਰੂੰਗਾ, ਪੰਜਾਬ ਸਰਕਾਰ ਨੂੰ, ਕਿ ਇੱਥੇ ਇੱਕ ਵੱਡਾ ਹਸਪਤਾਲ ਜਿਹੜਾ ਸਰਕਾਰ ਵੱਲੋਂ ਗੁਰੂ ਨਾਨਕ ਦੇਵ ਸਾਹਿਬ ਦੀ ਯਾਦਗਾਰ ਦੇ ਵਿੱਚ ਉਹਨਾਂ ਨੂੰ ਬਣਾਉਣਾ ਚਾਹੀਦਾ। ਅਸੀਂ ਮਿਲ ਕੇ ਵੀ ਇਹ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਮਿਲਾਂਗੇ ਸ਼ਤਾਬਦੀ ਵਾਸਤੇ, ਇਹ ਵੀ ਉੱਥੇ ਮੰਗ ਕਰਾਂਗੇ ਕਿ ਇੱਥੇ ਇੱਕ ਉਹ ਸਰਕਾਰ ਵੱਲੋਂ ਇੱਕ ਵਧੀਆ ਵੱਡਾ ਹਸਪਤਾਲ ਜਿਹੜਾ ਹੈ ਉਹ ਬਣਾਉਣ।
ਸਾਨੂੰ ਪ੍ਰਧਾਨ।
ਗੁਰਪਿਆਰਿਓ, ਪਹਿਲੀ ਚੀਜ਼, ਜਦੋਂ ਵੀ ਕੋਈ ਧਾਰਮਿਕ ਸਮਾਗਮ ਹੁੰਦਾ ਹੈ ਉਸ ਦੇ ਵਿੱਚ ਸਿਆਸੀ ਮੰਚ ਲੱਗਣਾ ਹੀ ਨਹੀਂ ਚਾਹੀਦਾ, ਤੇ ਜੇਕਰ ਧਾਰਮਿਕ ਮੰਚ ਲੱਗਿਆ ਵੀ ਹੈ ਤਾਂ ਉਸ ਦੇ ਉੱਤੇ ਸਿਆਸੀ ਆਗੂਆਂ ਨੂੰ ਚੜ੍ਹਨ ਦੀ ਸਿਰਫ ਤਾਂ ਇਜਾਜ਼ਤ ਹੋਣੀ ਚਾਹੀਦੀ ਹੈ ਜੇਕਰ ਉਹ ਆਪਣੀ ਸੱਤਾ ਤੋਂ ਉੱਤੇ ਉੱਠ ਕੇ, ਆਪਣੀ ਸਿਆਸਤ ਤੋਂ, ਆਪਣੀ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਤੇ ਉੱਠ ਕੇ ਸਿਰਫ ਤੇ ਸਿਰਫ ਧਰਮ ਦੀ ਗੱਲ ਕਰਨਾ ਜਾਣਦੇ ਹੋਣ। ਪਰ ਜੇਕਰ ਇੱਕੋ ਹੀ ਮੰਚ ਤਿਆਰ ਕੀਤਾ ਜਾਵੇ ਤੇ ਉਸੇ ਦੇ ਉੱਤੋਂ ਪ੍ਰਚਾਰ ਪ੍ਰਸਾਰ ਵੀ ਹੋਵੇ ਤੇ ਸਿਆਸੀ ਰੋਟੀਆਂ ਵੀ ਸੇਕੀਆਂ ਜਾਣ, ਤਾਂ ਇਹ ਕਿਤੇ ਨਾ ਕਿਤੇ ਗਲਤ ਹੋਵੇਗਾ। ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਇੱਕ ਮੰਚ ਤਿਆਰ ਕੀਤਾ ਜਾ ਰਿਹਾ ਹੈ ਉਸ ਦੇ ਉੱਤੋਂ ਸਿਰਫ ਤੇ ਸਿਰਫ ਨਰੋਲ ਧਰਮ ਦਾ ਪ੍ਰਚਾਰ ਹੁੰਦਾ ਹੈ ਜਾਂ ਆਪਣੀਆਂ ਸਿਆਸੀ ਰੋਟੀਆਂ ਸੇਕੀਆਂ ਜਾਂਦੀਆਂ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। Gurbani Akhand Bani ਵਾਸਤੇ ਸੁਲਤਾਨਪੁਰ ਲੋਧੀ ਤੋਂ ਨਿਰਮਲ ਸਿੰਘ ਦੀ ਰਿਪੋਰਟ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।